ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੂੜੀ ਟਾਈਟ ਕਰ ਦਿੱਤੀ ਹੈ Bikram Majithia ਦੀ। Bikram Majithia ਬੁਖਲਾਏ ਵੀ ਨੇ, ਘਬਰਾਏ ਵੀ ਨੇ। ਜਿਹੜੇ ਮੁੱਛਾਂ ਨੂੰ ਤਾਅ ਦਿੰਦੇ ਸੀ, ਪੱਟਾਂ ਉੱਤੇ ਥਾਪੀਆਂ ਮਾਰਦੇ ਸੀ ਤੇ ਕਹਿੰਦੇ ਸੀ ਮਾਨਾ ਸਾਡੀ ਸਰਕਾਰ ਆਉਣ ਦੇ, ਤੇਰੀਆਂ ਚੀਕਾਂ ਕਢਵਾ ਦਿਆਂਗੇ, ਤੇਰੀਆਂ ਚਰਨ ਭੁੰਡੀਆਂ ਉੱਡਣਗੀਆਂ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਹੁਣ ਸ਼ਬਦੀ ਹਮਲੇ ਵੀ ਕਰਦੇ ਨੇ, ਐਕਸ਼ਨ ਤਾਂ ਕਰ ਰਹੇ ਨੇ Bikram Majithia ਤੇ। Bikram Majithia ਪੂਰੀ ਤਰ੍ਹਾਂ ਡਰੇ ਹੋਏ ਨੇ, ਪੈਰਾਂ ਦੇ ਥੱਲੋਂ ਜ਼ਮੀਨ ਨਿਕਲੀ ਹੋਈ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੈਨੂੰ ਵਾਕਿਆ ਹੀ ਹੱਥ ਪੱਕੇ ਪਾਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਇਹਨਾਂ ਨੂੰ ਮਾਫੀ ਨਹੀਂ, ਇਹਨਾਂ ਨੂੰ ਸਜ਼ਾ ਮਿਲੇਗੀ, ਕਿਉਂਕਿ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਚਿੱਟਾ ਵਿਕਿਆ ਹੈ, ਇਹਨਾਂ ਨੇ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ ਹੈ, ਇਹਨਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਖਾਧੀ ਹੈ, ਨੌਜਵਾਨੀ ਖਾਧੀ ਹੈ। ਪੰਜਾਬ ਤਾਂ ਗੁਰੂਆਂ ਪੀਰਾਂ ਤੇ ਪੈਗੰਬਰਾਂ ਦੀ ਧਰਤੀ ਸੀ, ਲੋਕ ਉਦਾਹਰਨਾਂ ਦਿੰਦੇ ਸੀ, ਪੂਰੇ ਭਾਰਤ ਦੇ ਜਿਹੜੇ ਰਾਜ ਨੇ ਉਦਾਹਰਨਾਂ ਦਿੰਦੇ ਸੀ ਕਿ ਸਭ ਤੋਂ ਖੁਸ਼ਹਾਲ ਸੂਬਾ ਪੰਜਾਬ ਹੈ। ਇਹਨਾਂ ਨੇ ਜਵਾਨਾਂ ਨੂੰ ਕੁੱਟਿਆ ਵੀ, ਲੁੱਟਿਆ ਵੀ ਤੇ ਚਿੱਟੇ ਦੇ ਨਸ਼ੇ ਤੇ ਵੀ ਲਾਇਆ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਇਹ ਹੁਣ ਕਹਿੰਦੇ ਨੇ ਕਿ ਅਸੀਂ ਐਸ਼ ਲਵਾਂਗੇ, ਅਸੀਂ ਗੱਡੀਆਂ ਤੇ ਘੁੰਮਾਂਗੇ, ਅਸੀਂ ਮੁੱਛਾਂ ਨੂੰ ਤਾਅ ਦੇਵਾਂਗੇ ਤੇ ਚੈਲੰਜ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਅਜਿਹਾ ਬਿਲਕੁਲ ਬਰਦਾਸ਼ਤ ਨਹੀਂ। ਯਾਨੀ ਕਿ ਜਿਹੜਾ ਚੈਲੰਜ ਕੀਤਾ ਗਿਆ ਸੀ Bikram Majithia ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਉਹ ਕਿਤੇ ਬੇਹੱਦ ਤੋਂ ਜ਼ਿਆਦਾ ਮਹਿੰਗਾ ਪੈ ਗਿਆ ਹੈ, ਕਿਉਂਕਿ ਇੱਕ ਸੌ ਚੌਂਹਠ ਧਾਰਾ ਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਇਸ ਸਾਬਕਾ ਮਾਲ ਮੰਤਰੀ Bikram Majithia ਦੇ ਆਗੂਆਂ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ ਹੈ। ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਨੇ ਇਸ ਦਾ ਖੁਲਾਸਾ ਕੀਤਾ ਹੈ। ਅਰਸ਼ਦੀਪ ਸਿੰਘ ਕਲੇਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਦੇ ਨਾਲ ਨਾਲ ਉਹ ਜਿਹੜੇ ਨੇ ਐਡਵੋਕੇਟ ਵੀ ਨੇ Bikram Majithia ਦੇ, ਤੇ ਦੂਸਰੇ ਪਾਸੇ ਦਮਨਪ੍ਰੀਤ ਸੋਬਤੀ ਹੋਣਾਂ ਨੇ, ਉਹਨਾਂ ਨੇ ਕਿਹਾ ਕਿ ਟੌਰਚਰ ਕੀਤਾ ਜਾ ਰਿਹਾ ਹੈ Bikram Majithia ਦੇ ਸਾਥੀਆਂ ਨੂੰ ਅਤੇ Bikram Majithia ਨੂੰ ਧਮਕਾਇਆ ਅਤੇ ਡਰਾਇਆ ਜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਤੋਂ ਫਿਰ ਦੁਬਾਰਾ ਐਕਟਿਵ ਹੋ ਗਏ ਨੇ। ਕਿਉਂਕਿ ਕੱਲ੍ਹ ਜਿਵੇਂ ਹੀ ਬਿਆਨ ਦਿੱਤਾ ਕੈਪਟਨ ਅਮਰਿੰਦਰ ਸਿੰਘ ਨੇ, ਇੱਕ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਰੱਜ ਕੇ ਸ਼ਬਦੀ ਹਮਲੇ ਕਰਕੇ ਲਾਹ ਪਾ ਕੀਤੀ ਗਈ ਵੀ ਭਾਈ ਤੁਸੀਂ ਚਾਚਾ ਭਤੀਜਾ ਰਲੇ ਹੋਏ ਹੋ। ਜਦੋਂ ਪੰਜਾਬ ਦੀ ਨੌਜਵਾਨੀ ਮਰ ਰਹੀ ਸੀ, ਜਦੋਂ ਪੰਜਾਬ ਦੀ ਨੌਜਵਾਨੀ ਖਤਮ ਹੋ ਰਹੀ ਸੀ ਤੇ ਤੁਸੀਂ ਮਹਿਫਲਾਂ ਦੇ ਵਿੱਚ ਬੈਠ ਕੇ ਚੁਸਕੀਆਂ ਦੇ ਨਾਲ ਸ਼ਰਾਬ ਪੀ ਰਹੇ ਸੀ। ਜਿਸ ਤਰ੍ਹਾਂ ਅੱਜ ਸੁਖਜਿੰਦਰ ਸਿੰਘ ਰੰਧਾਵਾ ਨੇ ਸ਼ਬਦੀ ਹਮਲਾ ਕੀਤਾ ਹੈ ਕੈਪਟਨ ਅਮਰਿੰਦਰ ਸਿੰਘ ਤੇ ਵੀ ਤੁਹਾਨੂੰ ਤੇ ਬਾਦਲ ਪਰਿਵਾਰ ਨੂੰ ਨਾ ਤੇ ਗੁਰੂ ਮਾਫ ਕਰੇਗਾ ਨਾ ਪੰਜਾਬੀ ਮਾਫ ਕਰਨਗੇ। ਅੱਜ ਕੈਪਟਨ ਅਮਰਿੰਦਰ ਸਿੰਘ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਹੈ ਸੁਖਜਿੰਦਰ ਸਿੰਘ ਰੰਧਾਵਾ ਨੇ। ਇੱਧਰ ਪੂਰੀ ਤਰ੍ਹਾਂ ਡਰੇ ਹੋਏ ਜਿਹੜੇ ਮੁੱਛਾਂ ਨੂੰ ਤਾਅ ਦਿੰਦੇ ਸੀ ਤੇ ਪੱਟਾਂ ਉੱਤੇ ਥਾਪੀਆਂ ਮਾਰਦੇ ਸੀ, ਅੱਜ ਉਹਨਾਂ ਦੀ ਹਵਾ ਜਿਹੜੀ ਹੈ ਉਹ ਪੂਰੀ ਤਰ੍ਹਾਂ ਟਾਈਟ ਕਰ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ ਫਿਰ ਚੇਤਾਵਨੀ ਦੇ ਦਿੱਤੀ ਕਿ ਤੁਹਾਡੇ ਕਹਿਣ ਤੇ, ਤੁਹਾਡੇ ਵਿਰੋਧ ਕਰਨ ਤੇ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਹੋਵੇ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਵੇ, ਚਾਹੇ ਸੁਖਪਾਲ ਸਿੰਘ ਖਹਿਰਾ ਹੋਵੇ ਤੇ ਚਾਹੇ ਚਰਨਜੀਤ ਸਿੰਘ ਚੰਨੀ ਹੋਣ, ਤੁਹਾਡੇ ਕਹਿਣ ਤੇ ਮੈਂ ਆਪਣੇ ਫੈਸਲੇ ਵਾਪਸ ਨਹੀਂ ਲਵਾਂਗਾ। ਚਿੱਟੇ ਦੇ ਵਪਾਰੀਆਂ ਨੂੰ, ਚਿੱਟੇ ਦੇ ਦੋਸ਼ੀਆਂ ਨੂੰ ਸਜ਼ਾ ਮਿਲੇਗੀ ਤੇ ਲੰਮਾ ਸਮਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ, ਕਿਉਂਕਿ ਸਾਡੇ ਕੋਲ ਪੱਕੇ ਸਬੂਤ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਵੀ ਵਾਰੀ ਹੈ। ਹੁਣ Bikram Singh Majithia ਹੱਥ ਪੱਲਾ ਮਾਰ ਰਹੇ ਨੇ, ਗੁਹਾਰ ਲਗਾਈ ਜਾ ਰਹੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਕਿ ਮੈਨੂੰ ਜ਼ਮਾਨਤ ਮਿਲੇ। ਤੀਹ ਜੁਲਾਈ ਨੂੰ ਫੈਸਲਾ ਆਉਂਦਾ ਹੈ Bikram Majithia ਦੇ ਹੱਕ ਵਿੱਚ ਜਾਂ ਨਹੀਂ, ਫਿਰ ਉਸ ਤੋਂ ਬਾਅਦ ਦੋ ਅਗਸਤ ਨੂੰ ਨਿਆਂਇਕ ਹਿਰਾਸਤ ਖਤਮ ਹੋਵੇਗੀ Bikram Majithia ਦੀ। ਫਿਰ ਦੁਬਾਰਾ ਇੱਕ ਵਾਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਕਿਉਂਕਿ ਇੱਕ ਪਾਸੇ ਪੰਜਾਬ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਚਲਾਨ ਪੇਸ਼ ਕਰਨਗੇ, ਦੂਸਰੇ ਪਾਸੇ Bikram Majithia ਉੱਤੇ ਜਿਹੜੇ ਦੋਸ਼ ਲਗਾਏ ਜਾ ਰਹੇ ਨੇ ਵਾਰ-ਵਾਰ ਪੰਜ ਸੌ ਚਾਲੀ ਕਰੋੜ ਰੁਪਏ ਪ੍ਰਾਪਰਟੀ ਨੂੰ ਲੈ ਕੇ ਅਤੇ ਹੋਰ ਕਈ ਤਰ੍ਹਾਂ ਦੀਆਂ ਪ੍ਰਾਪਰਟੀਆਂ ਦੇ ਖੁਲਾਸੇ ਜਿਹੜੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕੀਤੇ ਜਾ ਰਹੇ ਨੇ, ਉਹ ਸਾਰੇ ਤੱਥ ਪੇਸ਼ ਕੀਤੇ ਜਾਣਗੇ। ਧੰਨਵਾਦ।